ਤੇ ਮੇਰੀ ਫਰੈਂਡ ਤੇ ਹੁਣ
ਹਾਂਜੀ, ਤੇ ਹੁਣ ਅਸੀਂ ਇੱਧਰ ਆ ਗਏ ਹੋਏ ਆ ਮਾਮੇ ਹੁਣਾਂ ਦੇ ਘਰੇ ਤੇ ਇਹਨਾਂ ਨੇ ਇਹ ਨਵਾਂ ਘਰ ਬਣਾਇਆ ਹੈ, ਸਾਰਾ ਚੇਂਜ ਕੀਤਾ ਹੈ। ਤੇ ਮਾਮੀ, ਵਧਾਈਆਂ ਤੁਹਾਨੂੰ ਨਵੇਂ ਘਰ ਦੀਆਂ ਵਧਾਈਆਂ। ਤੇ ਇਹ ਇਹਨਾਂ ਨੇ ਬੜਾ ਸੋਹਣਾ ਘਰ ਬਣਾਇਆ ਨਵਾਂ। ਇਹ ਦੇਖੋ ਇੱਧਰ, ਇਹ ਵੇਖੋ ਬੈਠੇ ਹੋਏ ਨੇ ਮੰਮੀ ਕੇ।
ਰਸੋਈ ਵੇਖੋ ਕਿੰਨੀ ਸੋਹਣੀ ਹੈ।
ਤੇ ਇਹ ਦੇਖੋ ਕਿਚਨ ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ।
ਪੁਰਖ ਮੈਂ ਪੁਰਖ ਪ੍ਰਧਾਨ।
ਤੇ ਹਾਂ, ਇਹ ਵੇਖਿਆ ਇੱਧਰ ਚਿੜੀਆਂ ਜਿਹੀਆਂ। ਤੇ ਇੱਧਰ ਇਹ ਰੂਮ ਜਿਹਾ ਖੁੱਲਾ ਕਰ ਲਿਆ ਇਹਨਾਂ ਨੇ ਐਨ ਵਧੀਆ। ਇੱਧਰ ਜੀ ਅਜੇ ਆ ਜਾ ਕੇ ਸੋ ਵੀ ਗਿਆ। ਉੱਪਰ ਵੀ ਬਣਾਇਆ ਹੈ? ਅੱਛਾ, ਨੀਚੇ ਬਣਾਇਆ ਹੈ, ਵਧੀਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਅੱਜ ਦਾ ਵਲੋਗ ਮੈਂ ਸ਼ਾਮ ਟਾਈਮ ਸ਼ੁਰੂ ਕਰਨ ਲੱਗੀ ਹਾਂ। ਤੇ ਇੱਧਰ ਵੇਖੋ ਕਾਕੇ ਪਟਾਕੇ ਤਿਆਰ ਹੋਏ ਹੋਏ ਨੇ। ਅਸੀਂ ਜਾਣਾ ਮਾਮੇ ਕਿਆਂ ਕੋਲ, ਉਹਨਾਂ ਨੇ ਅੱਜ ਪਾਠ ਰਖਵਾਇਆ ਸੀ। ਤੇ ਇੱਧਰ ਹੈ ਅਧਿਰਾਜ ਵੇਖੋ, ਇਹ ਅੱਜ ਸਵੇਰ ਦਾ ਰੀ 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 ਕਰੀ ਜਾਂਦਾ, ਪਤਾ ਨਹੀਂ ਕੀ ਹੈ।
ਤੇ ਇਹਦੇ ਬੂਟ ਤੇ ਇਹਦੇ ਬੂਟ ਵੀ ਵੇਖ,
ਹੁਣ ਇਹਨੂੰ ਕਰੋਸਿਨ ਦਿੱਤੀ ਏ ਤੇ ਹੋਪ ਸੋ ਵੀ ਉੱਥੇ ਟਿਕ ਜਵੇ।
ਇਹਦੇ ਬੂਟ ਵੀ ਦਿਖਾਓ।
ਹਾਂ, ਇਹ ਬੂਟ ਵੇਖ ਲਓ ਇਹਦੇ। ਬਸ ਹੈ
ਹਾਂ,
ਦਵਾਈ।
ਦੇ ਤੇ ਦਿੱਤੀ ਏ, ਦੇ ਕੇ ਲੈ ਜਾਂਦੇ ਆ ਦਵਾਈ ਇਹਨੂੰ। ਤੇ ਇਹ ਮੰਮੀ ਤਿਆਰ ਹੋਏ ਹੋਏ ਨੇ ਤੇ ਇਹ ਨੰਨੂ ਤਿਆਰ ਹੋਈ ਏ। ਹੁਣ ਅਸੀਂ ਤਿੰਨੇ ਹੀ ਆ ਘਰੇ ਤੇ ਅਸੀਂ ਤਿੰਨੇ ਜਾ ਰਹੇ ਆ, ਬਾਕੀ ਸਭ ਗਏ ਹੋਏ ਨੇ। ਡੈਡੀ ਭੂਆ ਜੀ ਕੋਲ ਗਏ ਨੇ।
ਰੋਲਰ ਹੈਗਾ ਵਿੱਚ?
ਰੋਲਰ ਹੈਗਾ ਸ਼ਾਇਦ ਉਹਦੇ ਵਿੱਚ,
ਚਲ ਅੰਦਰ
ਆਪਾਂ ਹੀ ਚਾਰ
ਪਾ ਲਓ ਵਿੱਚ ਹੀ। ਇਹ ਰੋਲਰ ਕਾਕੇ ਦਾ, ਮੈਂ ਕਿਹਾ ਚਲੋ ਵਿੱਚ ਹੀ ਪਾ ਲਓ।
ਆਪਾਂ ਹੀ ਚਾਹ ਰਹੇ ਹਾਂ, ਆਪਾਂ ਹੀ ਚਾਰ
ਹੈਂ, ਤੂੰ ਇਹ ਕਿਵੇਂ ਮੂੰਹ ਖਰਾਬ ਕੀਤਾ ਹੋਇਆ ਸਾਰਾ?
ਕਿਵੇਂ?
ਇਹ ਲਿਪ ਗਲੋਜ਼ ਤੇ ਇਹ ਪਾਊਡਰ, ਸਾਰੇ ਮੂੰਹ ਤੇ ਪਾਊਡਰ ਲਾਇਆ। ਇਹਨੇ ਫਿੰਸੀਆਂ ਕਰਵਾਈਆਂ ਪਈਆਂ ਆਪਣੇ ਸਾਰੇ ਫੇਸ ਤੇ।
ਯਾਰ ਤਾਂ ਹੀ ਕਹਿ
ਇਹ ਦੇਖ ਇੱਧਰ, ਇਹ ਵੀ ਪਾਊਡਰ। ਇਹ ਵੇਖੋ, ਹੱਥ ਵੇਖੋ ਇਹਦਾ, ਹੱਥ ਦਿਖਾਈ। ਇਹ ਲਿਪਸਟਿਕਾਂ ਕਿੱਥੋਂ ਲਾਈਆਂ? ਪੁੱਠਾ ਹੱਥ ਕਰ। ਹਾਏ ਹਾਏ, ਨੇਲ ਪੇਂਟ ਦੇਖੋ, ਐਨੀਆਂ ਜ਼ਿਆਦਾ ਨੇਲ ਪੇਂਟਾਂ ਸੀ, ਕਨਫਿਊਜ਼ ਸੀ ਵੀ ਕਿਹੜੀ ਲਾਵਾਂ, ਤੇ ਅਗਲੀ ਨੇ ਇੱਕ ਇੱਕ ਉਂਗਲ ਤੇ ਅਲੱਗ-ਅਲੱਗ ਲਾ ਲਈ। ਵਿਖਾਈ। ਓ ਮਾਈ ਗੋਡ,
ਇਹ ਅਲੱਗ ਲਾਈ ਹੈ ਸਰ, ਇੱਥੇ ਮੈਂ ਲਾਈ ਹੈ ਸਕਿਨ ਕਲਰ, ਬਾਕੀ ਸਭ ਤੇ ਰੈੱਡ ਰੈੱਡ।
ਅੱਜ ਕੱਲ੍ਹ ਇਹ ਤੇ ਮੇਕਅਪ ਦਾ ਭੂਤ ਸਵਾਰ ਹੋਇਆ ਹੋਇਆ ਹੈ।
ਮਮਾ,
ਤਾਲੇ ਤੇ ਹੁਣ ਮੈਂ
ਕਾਕੇ ਦਾ ਵੀ ਰੱਖ ਲਓ। ਮਮਾ,
ਰਹਿਣ ਦਿਓ, ਰਹਿਣ ਦੇ ਘਰੇ।
ਕਾਕੇ ਦਾ ਵੀ ਰੱਖ ਲਓ।
ਤਾਲੇ ਵੇਖ ਲਵਾਂ ਕਿੱਥੇ ਨੇ।
ਕਾਕੇ ਦਾ ਵੀ ਹੋਈ ਉੱਥੇ।
ਇਹਦੇ ਤੇ ਪਏ ਸੀ, ਇਹ ਪਏ। ਇਹ ਇੱਕ, ਦੋ, ਤਾਲੇ ਮਿਲ ਗਏ। ਚਲੋ ਤਾਲੇ ਤੇ ਵਿਖਾਤੇ ਨੇ ਕਿੱਥੇ ਪਏ ਸੀ, ਚਾਬੀਆਂ ਨਹੀਂ ਵਿਖਾਣੀਆਂ। ਮੈਨੂੰ ਲੱਗਦਾ ਚਾਬੀਆਂ ਹੈ ਵੀ ਨਹੀਂ ਇੱਥੇ। ਚਾਬੀਆਂ ਕਿੱਥੇ ਨੇ ਇਹਨਾਂ ਦੀਆਂ?
ਲੈ ਗਈ ਮੈਂ।
ਅੱਗੇ ਤੇ ਇੱਥੇ ਟੰਗੀਆਂ ਹੁੰਦੀਆਂ ਨੇ, ਅੱਜ ਆਈ ਨਹੀਂ ਲੱਗਦਾ ਉਹਦੇ ਵਿੱਚ ਹੀ ਹੋਣੀਆਂ ਨੇ ਮੇਬੀ। ਚਾਬੀਆਂ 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 ਮਿਲ ਗਈਆਂ, ਮਿਲ ਗਈਆਂ, ਮਿਲ ਗਈਆਂ ਚਾਬੀਆਂ। ਇਹ ਫੜੋ, ਮੈਂ ਲਾਵਾਂ ਤਾਲੇ।
ਨਾਨਕ ਬੋਲੇ ਸੋ ਸੁਣਾਏ, ਜਾਤ ਪਾਤ ਨ ਮਾਨੈ,
ਹਾਂਜੀ, ਤੇ ਹੁਣ ਅਸੀਂ ਇੱਧਰ ਆ ਗਏ ਹੋਏ ਆ ਮਾਮੇ ਹੁਣਾਂ ਦੇ ਘਰੇ ਤੇ ਇਹਨਾਂ ਨੇ ਇਹ ਨਵਾਂ ਘਰ ਬਣਾਇਆ ਹੈ, ਸਾਰਾ ਚੇਂਜ ਕੀਤਾ ਹੈ।
ਨਾ ਦੁਖ ਹਰ ਨਾਮ।
ਤੇ ਮਾਮੀ ਵਧਾਈਆਂ ਤੁਹਾਨੂੰ ਨਵੇਂ ਘਰ ਦੀਆਂ ਵਧਾਈਆਂ ਤੋਂ।
ਤੁਹਾਨੂੰ ਵੀ ਵਧਾਈਆਂ ਜੀ।
ਤੇ ਇਹ ਇਹਨਾਂ ਨੇ ਬੜਾ ਸੋਹਣਾ ਘਰ ਬਣਾਇਆ ਨਵਾਂ।
ਏਕ
ਇਹ ਦੇਖੋ ਇੱਧਰ,
ਸਾਧਨਾ
ਇਹ ਵੇਖੋ ਬੈਠੇ ਹੋਏ ਨੇ ਮੰਮੀ ਕੇ।
ਰਸੋਈ ਵੇਖੋ ਕਿੰਨੀ ਸੋਹਣੀ ਹੈ।
ਤੇ ਇਹ ਦੇਖੋ ਕਿਚਨ ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ।
ਸਗਲ ਪੁਰਖ ਮੈਂ ਪੁਰਖ ਪ੍ਰਧਾਨ, ਸਾਧਨਾ
ਤੇ ਹਾਂ, ਇਹ ਦੇਖੋ ਇੱਧਰ ਚਿੜੀਆਂ ਜਿਹੀਆਂ।
ਜਾ ਕਾ ਮਨ ਹੋਇ
ਤੇ ਇੱਧਰ ਇਹ ਰੂਮ ਜਿਹਾ ਖੁੱਲਾ ਕਰ ਲਿਆ ਇਹਨਾਂ ਨੇ ਐਨ ਵਧੀਆ। ਇੱਧਰ ਜੀ ਅਸੀਂ ਆ ਜਾ ਕੇ ਸੋ ਵੀ ਗਿਆ। ਉੱਪਰ ਵੀ ਬਣਾਇਆ ਹੈ? ਅੱਛਾ, ਨੀਚੇ ਬਣਾਇਆ ਹੈ, ਵਧੀਆ। ਉੱਧਰ ਬਾਬਾ ਜੀ ਪਾਠ ਕਰ ਰਹੇ ਨੇ, ਅਸੀਂ ਥੋੜਾ ਜਿਹਾ ਪਹਿਲਾਂ ਆ ਗਏ ਸੀ।
ਹਰ ਸਵਾਸ ਟਿਕਾਣਿਆ
ਤੇ ਇੱਧਰ ਇਹ ਬੈਠੇ ਹੋਏ ਨੇ, ਥੋੜੇ ਜਿਹੇ ਕੁਛ ਕੁਛ ਰਿਸ਼ਤੇਦਾਰ ਆਏ ਹੋਏ ਨੇ।
ਪਰ ਜੋਬਨ ਭੋਜਨ ਸੁਖ ਚੁੰਦ ਨਿਰਭਇਆ ਕੋ ਸਤੈਨ ਮੁਖ ਪਿਓ ਬੈਠ ਕੋ ਦੇਨ।
ਇਹ ਵੇਖੋ ਇੱਧਰ।
ਇਹੋ ਨਿਰਗੁਣ ਗੁਣ ਕਛੂ ਨ ਬੂਝੈ, ਬਖਸ਼ ਲਿਓ ਤਉ ਨਾਨਕ ਕੀਜੈ। ਜੇ ਪ੍ਰਸਾਦ ਧਰਮ ਪੁਰਖ ਬਸੈ, ਸੁਰਤ ਭਰਾਤ ਮੀਤ ਲਤਾ ਨ ਵਸੈ।
ਮਾਮਾ ਜੀ ਬਾਬਾ
ਜੀ ਪ੍ਰਸਾਦ ਜੀਵੈ ਚੇਤਨ ਚਲਾ।
ਜਾ ਜਾ ਕਰ।
ਹਾਂਜੀ, ਤੇ ਅਸੀਂ ਹੁਣ ਹੋਰ ਮਾਮਾ ਜੀ ਦੇ ਘਰੇ ਆਏ ਆ ਦੂਜੇ। ਇਹਨਾਂ ਦਾ ਇਹਨਾਂ ਦੇ ਘਰ ਦਾ ਵਲੋਗ ਅਸੀਂ ਪਾਇਆ ਹੋਇਆ, ਜੇ ਕਿਸੇ ਨੇ ਵੇਖਣਾ ਹੋਵੇ।
ਹਾਂਜੀ, ਓ ਬੂ ਟੋਨਾ ਟੋਨਾ ਕਾਕਾ ਮੇਰਾ ਟੋਨਾ, ਕਾਕਾ ਮੇਰਾ ਟੋਨਾ ਏ, ਕਾਕਾ ਮੇਰਾ ਬੜਾ ਟੋਨਾ ਏ, ਮੇਰਾ ਸੋਹਣਾ ਕਾਕਾ ਏ।
ਤੇ ਹੁਣ ਅਸੀਂ ਇਹਨਾਂ ਦੇ ਘਰੇ ਆਏ ਹੋਏ ਆ। ਚਾਹ ਪਾਣੀ ਪੁੱਛਿਆ ਇਹਨਾਂ ਨੇ ਠੰਡਾ।
ਹਾਂਜੀ ਹਾਂਜੀ, ਗੁਲ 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 ਗੁਗਲ ਗੁਗਲ ਗੁਗਲ।
ਇੱਧਰ ਦਿਖਾਇਆ ਮੂੰਹ।
ਆਹੋ ਆਹੋ, ਕਿਹੜੀਆਂ ਗੱਲਾਂ ਕਰਦੇ ਹੋ? ਕਿਹੜੀਆਂ ਗੱਲਾਂ ਆਉਂਦੀਆਂ ਨੇ? ਐਵੇਂ ਕਰਦਾ ਪਿਆ, ਵੇਖੀ ਕਰਦਾ ਪਿਆ ਗੱਲਾਂ।
ਇੱਕ ਰੁਪਈਏ ਬੁਲਾ ਦੇ।
ਹਾਂ
ਐ ਲੈ ਫੜ, ਐ ਲੈ ਫੜ,
ਇਹ ਮਾਮਾ ਜੀ।
ਨਾ, ਹੁਣ ਦਿੱਤੇ ਤੇ ਨੇ ਘਰ ਗਏ ਨੂੰ ਦੇ ਕੇ ਤੇ ਆਈ ਸੀ।
ਐ ਲੈ ਫੜ। ਨਹੀਂ, ਇਹ ਸ਼ਗਨ ਹੈ। ਚੱਲ ਕੋਈ ਗੱਲ ਨਹੀਂ, ਜ਼ਿਆਦਾ ਨਹੀਂ, ਪੰਜ ਸੌ ਰੁਪਈਆ ਹੀ ਏ। ਐ ਇੰਨੇ ਕੀ ਰੱਖ ਲੈ, ਥੋੜੇ ਹੀ ਬੜੇ।
ਕਰਾਂ ਗੱਲ ਵੇ, ਹਾਂ ਵੀ ਬੋਲ
ਹਾਂ ਓਏ ਟੈਣੂਆ, ਕੰਗੂਰੇ ਲੱਗਿਆ ਮਾਰਨ।
ਕਰਦਾ ਗੱਲਾਂ। ਚੱਲ ਚੱਲ ਮਨ।
ਚਲੋ।
ਚਲ ਆ ਫਿਰ ਮੱਥਾ ਟੇਕ ਆਈਏ ਉਹਨੂੰ।
ਉਹ ਚਲੋ ਜੀ, ਚਲੋ ਜੀ, ਆ ਬੂੜਾ ਦੇ ਹੱਥ ਹੀ ਪਏ ਨੇ।
ਪੁਰ ਵਾਹਿਗੁਰੂ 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 ਵਾਹਿਗੁਰੂ, ਠੀਕ ਹੈ।
ਬਸ ਠੀਕ ਹੈ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਿਹੜੇ ਵੀ ਵੀਰ ਬਾਹਰ ਬੈਠੇ ਹੋਏ ਨੇ, ਬੇਨਤੀ ਹੈ ਕਿ ਅੰਦਰ ਆ ਜਾਣ ਜੀ। ਆਪਾਂ ਸਾਰੇ ਰਲ ਮਿਲ ਕੇ।
ਤੇ ਇੱਧਰ ਨੰਨੂ ਨੇ ਨਾ ਰੂਮ ਨੂੰ ਪਲੇਗਰਾਉਂਡ ਬਣਾਇਆ ਪਿਆ।
कुड़ियां वाली खेले आपने आपने पता क्या करना है?
ਓ ਆ ਮੰਮਾ ਵਲੌਗ ਬਣਾਉਂਦੇ ਪਏ।
कुड़ी नहीं होती आपने गोला बना दो,
ਉਧਰ ਦੇਖ, ਦੇਖ ਉਧਰ। ਭੂਆ ਨਾਲ ਮਸਤੀ ਚੱਲਦੀ ਪਈ ਇਹਦੀ।
मैं कहूंगी मैं कहूंगी बर्तन धो लूं, तू बोलेगी हाँ, तू बोलेगी खाना खा, मैं बोलूंगी खाना खा लूं, तू बोलेगी, तुम दोनों बोलोगे हाँ।
ਵਲੌਗ ਬਣਾਉਂਦੀ ਮੰਮਾ। ਹੈਲੋ।
ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਇਸ ਨਵੇਂ Vlog 'ਚ। ਹੁਣ ਆਪਾਂ ਆਏ ਹਾਂ ਪਾਠ ਤੇ, ਤੇ ਇੱਧਰ ਮੇਰੀ ਫਰੈਂਡ ਮਾਨਸੀ, ਇਸਕਾ ਨਾਮ ਨਹੀਂ ਪਤਾ, ਤੇ ਹਾਂ ਹਰਜਸ ਹਰਜਸਤ ਤੇ ਇਹ ਮਾਨਸੀ, ਹਮ, ਕਿੰਨੀ ਪਿਆਰੀ ਜਿਹੀ ਬੱਚੀ ਹੈ ਨਾ। ਤੇ ਹੁਣ ਆਪਾਂ ਆਏ ਹਾਂ ਪਾਠ ਤੇ, ਤੇ ਇੱਧਰ ਸਾਰੇ ਆਏ ਨੇ। ਹਾਂ, ਇਹ ਹੋਈਆਂ ਸਾਨੂੰ। ਤੇ ਹੁਣ ਆਪਾਂ ਆਏ ਹਾਂ ਇੱਥੇ, ਤੇ ਹੁਣ ਆਪਾਂ ਕਰਾਂਗੇ, ਆਪਾਂ ਹੁਣ ਲੰਚ ਲੁੰਚ ਖਾਵਾਂਗੇ ਬਸ ਘਰੇ, ਫਿਰ ਕੁਛ ਨਹੀਂ, ਬਸ ਫਿਰ ਲੰਮਾ ਪੈਣਾ, ਫਿਰ ਰਾਤ ਹੋਣੀ ਹੈ, ਫਿਰ ਪਾਪਾ ਨੇ ਆਣਾ, ਫਿਰ ਖਾਣਾ ਖੂਣਾ ਖਾਣਾ। ਅਲਾ ਇਹ ਮੇਰੀ ਫਰੈਂਡ। ਤੇ ਹੁਣ ਆਪਾਂ ਕੀ ਕਰਦੇ ਵਿੱਚ, ਉਹ ਕਾਕਾ ਦੁੱਧ ਪੀਂਦਾ ਪਿਆ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ Vlog ਦੇ ਵਿੱਚ, ਉਦੋਂ ਲਈ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਾਏ।
ਜੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ,
ਦਾਤਾ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰ, ਸਤਿਨਾਮ ਆਧਾਰ ਮੇਰਾ।
ਸਭ ਦੁੱਖ ਜਾਏ ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੇ ਧਾਏ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪ ਅਹਨਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਖ ਸੰਬੰਧੀ। ਨੂਰ ਅਰਸ਼ਾਂ ਕੁਰਸ਼ਾਂ ਝਟੀਐ, ਤੁਧ ਡਿਠੇ ਸੱਚੇ ਪਾਤਸ਼ਾਹ। ਮਲ ਜਨਮ ਜਨਮ ਦੀ ਕਟੀਐ।